ਇਹਦੀ ਮੈਂ ਆਪਾਂ ਕੱਲ ਵੀਡੀਓ ਪਾਈ ਸੀ, ਬਹੁਤ ਵਾਇਰਲ ਹੋਈ ਹੈਗੀ ਪਾਲੇ ਦੀ। ਤੇ ਥੋੜਾ ਜਿਹਾ ਗੜਕ ਕੇ ਬੋਲ, ਸਲੋ ਨਾ ਬੋਲ, ਬੋਲ।
ਇਹ ਬਾਬੇ ਰੋਡੂ ਦੇ ਸਿਰ ਤੇ ਆ ਧਰਤੀ ਆ ਜਿਹੜੀ, ਇਹ ਕਰਮ ਵਾਲੀ ਆ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਮੈਂ ਪਹਿਲਾਂ ਵੀ ਇੱਥੇ ਨਾ ਪਿੰਡ ਕੌਂਕੇ ਵਿਖੇ ਬਾਬੇ ਰੋਡੂ ਦੀ ਇੱਥੇ ਨਾ ਸਮਾਗਮ ਹੁੰਦਾ ਹੁੰਦਾ, ਮੇਲਾ ਹੁੰਦਾ ਹੁੰਦਾ, ਉੱਥੇ ਆਇਆ ਸੀ। ਤੇ ਇੱਥੇ ਪਿੰਡ ਨਾ ਮਾਛੀਕਿਆਂ ਤੋਂ ਮੁੰਡੇ ਆਉਂਦੇ ਹੁੰਦੇ ਆ ਤੇ ਇਹ ਪਤਾ ਨਹੀਂ ਕਿੰਨੇ ਕੁ ਸਾਲਾਂ ਤੋਂ ਆਉਂਦੇ ਆ। ਮੈਂ ਇਹਨਾਂ ਬਾਰੇ ਜਾਣਕਾਰੀ ਲੈਣਾ ਤੇ ਕੀ ਕੀ ਲੈ ਕੇ ਆਉਂਦੇ ਆ ਤੇ ਕਿਵੇਂ ਕਿਵੇਂ ਆਉਂਦੇ ਆ ਤੇ ਕਿੰਨੇ ਕੁ ਮੁੰਡੇ ਆਉਂਦੇ ਆਗੇ, ਉਹ ਦੱਸਣਗੇ। ਇੱਧਰ ਮੁੰਡਾ ਦੱਸੂਗਾ। ਹਾਂਜੀ ਬਾਈ, ਕੀ ਨਾਮ ਆ ਜੀ ਆਪਣਾ?
ਕੁਲਵਿੰਦਰ ਸਿੰਘ।
ਤੇ ਕਿੰਨੇ ਕੁ ਟਾਈਮ ਤੋਂ ਆਉਂਦੇ ਇੱਥੇ?
ਅਸੀਂ 10 12 ਸਾਲ ਹੋ ਗਏ।
ਤੇ ਕਿਵੇਂ ਆ ਫਿਰ, ਕਿਵੇਂ ਲੱਗਦਾ ਇੱਥੇ ਪ੍ਰੋਗਰਾਮ?
ਪ੍ਰੋਗਰਾਮ ਤਾਂ ਬਹੁਤ ਵਧੀਆ ਲੱਗਦਾ ਜੀ।
ਤੇ ਕੀ ਕੀ ਲੈ ਕੇ ਆਉਂਦੇ ਹੁੰਦੇ ਹੋ?
ਅਸੀਂ ਜੀ ਲੈ ਆਉਣੇ ਆ ਰਾਇਤਾ, ਪ੍ਰਸਾਦਾ।
ਥੋੜਾ ਜਿਹਾ ਗੜਕ ਕੇ ਬੋਲ, ਸਲੋ ਨਾ ਬੋਲ, ਬੋਲ ਦੁਬਾਰਾ ਮੈਂ ਕੱਟ ਹਾਂ।
ਪ੍ਰਸਾਦਾ ਲੈ ਆਉਣੇ ਆ ਜੀ। ਅਸੀਂ ਕਹਿੰਦੇ ਆ ਪ੍ਰਸਾਦ ਲੈ ਆਉਣੇ ਆ।
ਠੀਕ ਆ।
ਲੰਗਰ ਚੱਲਦੇ ਆ ਇੱਥੇ ਮਹਾਰਾਜ ਦੇ।
ਠੀਕ ਆ। ਤੇ ਕਿੰਨੇ ਕੁ ਮੁੰਡੇ ਆਉਣੇ ਹੁੰਦੇ ਆ ਪਿੰਡੋਂ?
ਮੁੰਡੇ ਆਏ ਨੇ 40, 50, 60, 70।
ਠੀਕ ਆ।
ਤੇ ਸਾਰੇ ਸ਼ਰਧਾ ਨਾਲ ਆਉਂਦੇ ਆ।
ਕੈ ਟਰਾਲੀਆਂ ਲੈ ਕੇ ਆਉਂਦੇ ਹੁੰਦੇ ਹੋ?
2 ਟਰਾਲੀਆਂ ਆਉਣੇ ਆ ਜੀ ਅਸੀਂ।
ਤੇ ਹਰੇਕ ਸਾਲ ਹੀ ਆਉਂਦੇ ਹੋ?
ਹਰੇਕ ਸਾਲ ਆਉਣੇ ਆ ਜੀ।
ਮਿੱਤਰੋ, ਹਰੇਕ ਸਾਲ ਪਿੰਡ ਮਾਛੀਕਿਆਂ ਤੋਂ ਮੁੰਡੇ ਆਉਂਦੇ ਹੈਗੇ। ਇਹ ਕਹਿੰਦੇ ਵੀ ਸਾਡੀਆਂ ਇੱਥੇ ਮਨੋਕਾਮਨਾ, ਮੰਨ ਲਓ ਵੀ ਜਿਹੜੀ ਵੀ ਆਪਾਂ ਕਿਸੇ ਦੀ ਸ਼ਰਧਾ ਹੁੰਦੀ ਆ, ਸਾਡੀਆਂ ਪੂਰੀਆਂ ਹੁੰਦੀਆਂ ਨੇ, ਸੁੱਖਾਂ ਪੂਰੀਆਂ ਹੁੰਦੀਆਂ ਨੇ। ਇਹ ਇਹਨਾਂ ਦਾ ਵਿਸ਼ਵਾਸ ਬਣਿਆ ਹੋਇਆ ਤੇ ਹਰੇਕ ਸਾਲ ਇੱਥੇ ਆਉਂਦੇ ਆਗੇ। ਤੇ ਸਾਰੇ ਹੋਰ ਵੀ ਇੱਥੇ ਪਾਲਾ ਵੀ ਆਉਂਦਾ। ਇਹਦੀ ਮੈਂ ਆਪਾਂ ਕੱਲ ਵੀਡੀਓ ਪਾਈ ਸੀ, ਬਹੁਤ ਵਾਇਰਲ ਹੋਈ ਹੈਗੀ ਪਾਲੇ ਦੀ। ਤੇ ਕਾਫੀ ਪੇਜਾਂ ਵਾਲਿਆਂ ਨੇ ਵੀ ਚੱਕ ਕੇ ਪਾਤੀਆਂ ਸਾਡੀਆਂ ਪੁਰਾਣੀਆਂ ਵੀਡੀਓ ਵੀ ਤੇ ਨਵੀਆਂ ਵੀ ਪੇਜਾਂ ਵਾਲੇ ਚੱਕ ਕੇ ਪਾ ਦਿੰਦੇ ਆਗੇ, ਬਹੁਤ ਵਾਇਰਲ ਹੁੰਦੀਆਂ ਨੇ। ਤੇ ਇਹ ਪਿੰਡ ਦਾ ਗਰੁੱਪ ਹੈਗਾ ਸਾਰਾ, ਇਕੱਠੇ ਹੋ ਕੇ ਆਉਂਦੇ ਨੇ ਤੇ ਬਹੁਤ ਹੀ ਸ਼ਰਧਾ ਦੇ ਨਾਲ ਆਉਂਦੇ ਨੇ ਇੱਥੇ। ਤੇ ਜਿਹਨੂੰ ਜਿਹਨੂੰ ਵੀ ਇਹ ਚੀਜ਼ ਚੰਗੀ ਲੱਗਦੀ ਆ, ਸ਼ੇਅਰ ਕਰਿਆ ਕਰੋ।
ਬਹੁਤ ਸ਼ਰਧਾ ਨਾਲ ਆਉਂਦੇ ਸਾਰੇ
ਤੇ ਹੋਰ ਬਾਈ ਕੀ ਕਹਿਣਾ ਚਾਹੋਗੇ?
ਬਾਈ ਜੀ, ਮੈਂ ਮੂੰਹੋਂ ਸੁਣਿਆ ਬੰਦਿਆਂ ਦੇ ਪਿੰਡੋਂ।
ਅੱਛਾ ਜੀ, ਕੀ ਕਹਿੰਦੇ ਨੇ?
ਪੂਰੀ ਸ਼ਰਧਾ ਹੋਈ ਆ, ਸੁੱਖ ਸੁੱਖੀ ਪਿੰਡ।
ਅੱਛਾ ਜੀ।
ਤੇ ਜਵਾਕ ਦੀ ਸੁੱਖ ਸੁੱਖੀ ਸੀ, ਉਹਨਾਂ ਨੇ ਸੁੱਖ ਪੂਰੀ ਕਰਕੇ ਇੱਥੇ ਦਾਰੂ ਚੜਾ ਕੇ ਗਏ ਆ। ਆਪਾਂ ਪ੍ਰਸਾਦ ਕਹਿੰਦੇ ਆ, ਕੋਈ ਕਹਿੰਦਾ ਸ਼ਰਾਬ, ਕੋਈ ਦਾਰੂ, ਤੇ ਪ੍ਰਸਾਦ ਕਹਿੰਦੇ ਆ ਜੀ ਅਸੀਂ।
ਠੀਕ ਆ। ਠੀਕ ਆ।
ਤੇ ਅਸੀਂ ਮੁੰਡੇ ਸਾਰੇ ਰਲ ਕੇ ਬਾਹਰ ਮੁੰਡਿਆਂ ਨੇ ਬੈਠਿਆ, ਉਹਨਾਂ ਨੇ ਕਿਹਾ ਸੁੱਖ ਪੂਰੀ ਹੋ ਗਈ ਸਾਡੀ।
ਠੀਕ ਆ।
ਤੇ ਪ੍ਰਸਾਦ ਭੇਜਿਆ ਤੇ ਅਸੀਂ ਬਾਈ ਲੋਕਾਂ ਨੂੰ ਵਰਤਾਤਾ।
ਠੀਕ ਆ।
ਉਹਨਾਂ ਦੇ ਸਿਰ ਤੇ ਅਸੀਂ ਆ, ਇਹ ਬਾਬੇ ਰੋਡੂ ਦੇ ਸਿਰ ਤੇ ਆ ਧਰਤੀ ਆ ਜਿਹੜੀ, ਇਹ ਕਰਮ ਵਾਲੀ ਆ।
ਠੀਕ ਆ। ਪਿੰਡ ਕੌਂਕੇ?
ਹਾਂ, ਪਿੰਡ ਕੌਂਕੇ, ਇਹ ਕਰਮ ਵਾਲੀ ਧਰਤੀ ਆ ਜੀ ਜੂਹ ਚ।
ਠੀਕ ਆ।
ਇਹਨਾਂ ਦੇਣ ਨਹੀਂ ਸਕਦੇ ਜੀ।
ਠੀਕ ਆ ਜੀ।
ਲੰਗਰ ਤਾਂ ਜੀ ਪਰਾਂ ਪਰਾਂ ਦੇ ਚੱਲਦੇ ਆ। ਆਪਾਂ ਸ਼ਰਾਬ ਕਹਿੰਦੇ ਆ, ਦਾਰੂ ਕਹਿੰਦੇ ਆ।
ਹਾਂ ਜੀ।
ਦਾਰੂ ਪੀਂਦੇ ਆ ਲੋਕ।
ਠੀਕ ਆ।
ਤੇ ਡਿੱਗਿਆ ਨਹੀਂ ਮੈਂ ਦੇਖਿਆ ਜੀ, ਨਾ ਕੋਈ ਲੜਾਈ ਪੜਾਈ ਦੇਖੀ।
ਠੀਕ ਆ।
ਕੋਈ ਵੀ ਨਹੀਂ ਦੇਖਿਆ ਜੀ।
ਇੱਥੋਂ ਦੇ ਮਿੱਤਰੋ
ਇਹ ਕਲੱਬ ਵਾਲੇ ਮੁੰਡਿਆਂ ਦਾ ਧੰਨਵਾਦ।
ਸਟਾਰ ਹੈਗਾ ਅਮਨਾ ਕੌਂਕੇ, ਇੱਥੋਂ ਦਾ ਸਿੰਗਰ ਆ ਬੀਤ ਬਲਜੀਤ ਆ, ਉਹ ਵੀ ਇੱਥੋਂ ਦਾ ਹੀ ਆ ਕੌਂਕਿਆਂ ਦਾ। ਤੇ ਇਹ ਮਾੜਾ ਜਿਹਾ ਕੈਮਰਾਮੈਨ ਨੂੰ ਕਹਿੰਦਾ ਮੈਂ ਸਾਰੇ ਮੁੰਡਿਆਂ ਨੂੰ ਇੱਕ ਵਾਰੀ ਦਿਖਾ ਦੇ। ਇਹ ਪਿੰਡ ਮਾਛੀਆਂ ਦੇ ਹੀ ਨੇ ਸਾਰੇ ਮੁੰਡੇ ਤੇ ਬੜੀ ਸ਼ਰਧਾ ਦੇ ਨਾਲ ਆਉਂਦੇ ਨੇ ਇੱਥੇ। ਇਹ ਕਹਿੰਦੇ ਵੀ ਸਾਡੀ ਸ਼ਰਧਾ ਹੈਗੀ ਵੀ ਅਸੀਂ ਤਾਂ ਆਉਂਦੇ ਆ। ਤੇ ਮਿੱਤਰੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਆਪਣਾ ਪੇਜ ਫੋਲੋ ਕਰ ਲਿਓ ਤੇ ਸਾਰੇ ਦੋਸਤਾਂ ਨੂੰ ਬੇਨਤੀ ਆ ਵੀ
ਧਰਤੀ ਨੂੰ ਅਸੀਂ ਜੀ ਬਈ ਨਮਸਕਾਰ ਕਰਨਾ ਚਾਹੁੰਦੇ ਆ। ਇਹ ਧਰਤੀ ਤੇ ਜੋ ਵੀ ਸੁੱਖ ਸੁੱਖ ਲੈ ਘਰੇ ਬੈਠਾ, ਸੁੱਖ ਪੂਰੀ ਹੁੰਦੀ ਆ ਜੀ। ਮੈਂ ਕਹਿਣਾ ਆਪਦੇ ਮਨੋਂ।
ਕਹਿਣ ਦੇ ਹਰੇਕ ਸੁੱਖ ਪੂਰੀ ਹੁੰਦੀ ਆ, ਇਹ ਕਹਿੰਦੇ ਵੀ ਹੋਈਆਂ ਵੀ ਆ।
ਪੂਰੀ ਹੋਈ ਵੀ ਆ, ਹੋਈਆਂ ਵੀ ਆ ਜੀ। ਸਾਡੇ ਪਿੰਡ 'ਚ ਮੈਂ ਬੰਦਿਆਂ ਦੇ ਸੁਣਿਆ ਮੂੰਹੋਂ।
ਤੇ ਇਹਨਾਂ ਦੀ ਸ਼ਰਧਾ। ਠੀਕ ਆ ਜੀ।
ਹੋਈਆਂ ਪੂਰੀਆਂ।
ਠੀਕ ਆ ਜੀ।
ਹੁੰਦੀਆਂ ਵੀ ਹੈਗੀਆਂ।
ਠੀਕ ਆ।
ਹੁੰਦੀਆਂ ਨਹੀਂ, ਹੋਈਆਂ।
ਠੀਕ ਆ ਜੀ।
ਹੋਈਆਂ ਜੀ 100%।
ਠੀਕ ਆ ਮਿੱਤਰੋ, ਕਰ ਦਿਓ
ਬਾਬੇ ਰੋਡੂ ਦੇ ਘਰੇ ਭਾਵੇਂ ਬੈਠਾ ਬਾਈ ਸੁੱਖ ਸੁੱਖ ਲੈ, ਤੇਰੀ ਹਰ ਸੁੱਖ ਪੂਰੀ ਹੋ।
ਓਕੇ ਓਕੇ, ਠੀਕ ਆ ਜੀ। ਚਲੋ ਠੀਕ ਆ ਬਾਈ, ਧੰਨਵਾਦ। ਕਰ ਦਿਓ ਸ਼ੇਅਰ।